ਇਹ ਆ ਸੰਗਤ ਜੀ ਨਾਨਕਸਰ ਗੁਰਦੁਆਰੇ ਦਾ ਬਾਹਰ ਦਾ ਦ੍ਰਿਸ਼। ਦੇਖੋ ਖੰਡਾ ਸਾਹਿਬ, ਦੇਖੋ ਜੀ, ਬਹੁਤ ਸੋਹਣਾ ਗੁਰਦੁਆਰਾ ਬਣਿਆ, ਬਹੁਤ ਜ਼ਿਆਦਾ ਸੋਹਣਾ ਨਾਨਕਸਰ। ਇੱਧਰ ਲੰਗਰ ਸਾਹਿਬ ਹੈ। ਸੰਗਤ ਜੀ, ਇੱਧਰ ਨਾਨਕ ਪਾਤਸ਼ਾਹ ਜੀ ਦਾ ਤਪ ਸਥਾਨ ਬਣਿਆ ਹੋਇਆ ਤੇ ਇੱਧਰ ਜਿਹੜਾ ਸਰੋਵਰ ਤੁਹਾਨੂੰ ਦਿਖਾਉਣ ਲੱਗਿਆ ਇਸ ਟਾਈਮ, ਇਹ ਸਰੋਵਰ ਆ। ਇੱਥੇ ਗੁਰੂ ਨਾਨਕ ਪਾਤਸ਼ਾਹ ਨੂੰ ਇੱਕ ਕੋਹੜੀ ਆ ਕੇ ਮਿਲਿਆ। ਉਹ ਕਹਿੰਦਾ ਜੀ ਮੇਰਾ ਕੋਹੜ ਦੂਰ ਕਰੋ। ਫਿਰ ਉਹਨਾਂ ਨੇ ਕੋਹੜੀ ਨੂੰ ਇੱਥੇ ਇਸ਼ਨਾਨ ਕਰਵਾਇਆ ਇਸ ਸਰੋਵਰ ਦੇ ਵਿੱਚ। ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਵਾ ਕੇ ਉਹਦਾ ਕੋਹੜੀ ਦਾ ਕੋਹੜ ਦੂਰ ਹੋਇਆ। ਫਿਰ ਉਹ ਕੋਹੜੀ ਨੇ ਨਾਨਕ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਜਿੱਦਾਂ ਤੁਸੀਂ ਮੇਰਾ ਕੋਹੜ ਦੂਰ ਕਰਿਆ, ਕਿ ਜਿਹੜਾ ਵੀ ਇੱਥੇ ਦੁਖੀ ਹੋਵੇ, ਕੋਈ ਕੋਹੜੀ ਹੋਵੇ, ਉਹਦਾ ਦੁੱਖ ਦੂਰ ਹੋਵੇ। ਫਿਰ ਉਹਨਾਂ ਨੇ ਇੱਥੇ ਵਰ ਦਿੱਤਾ ਸੀ, ਇੱਥੇ ਜਿਹੜਾ ਵੀ ਕੋਈ ਕੋਹੜੀ ਹੋਊਗਾ ਜਾਂ ਕਿਸੇ ਨੂੰ ਕੋਈ ਵੀ ਦੁੱਖ ਆ, ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੂ, ਉਹਦੇ ਕੋਹੜ ਦੂਰ ਹੋਣਗੇ। ਹਜੂਰ ਸਾਹਿਬ ਦੀ ਧਰਤੀ ਦੇ ਉੱਤੇ ਨਾਨਕਸਰ ਗੁਰਦੁਆਰਾ ਬਣਿਆ ਹੋਇਆ ਇਹ। ਤੇ ਜਿਹੜੀ ਇਸ ਸਰੋਵਰ ਦੀ ਸਭ ਤੋਂ ਪਹਿਲੀ ਸੇਵਾ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ। ਤੇ ਇਸ ਜਿਹੜਾ ਸਰੋਵਰ ਦੀ ਖਾਸ ਗੱਲ ਹੈ ਵੀ ਇੱਥੇ ਬਾਹਰੋਂ ਪਾਣੀ ਨਹੀਂ ਪੈਂਦਾ। ਗੁਰੂ ਮਹਾਰਾਜ ਦੀ ਐਡੀ ਕਿਰਪਾ ਕਿ ਧਰਤੀ ਵਿੱਚੋਂ ਆਟੋਮੈਟਿਕ ਇਹਦੇ ਵਿੱਚ ਪਾਣੀ ਆਉਂਦਾ ਗਾ, ਕੋਈ ਬਾਹਰਲਾ ਪਾਣੀ ਇਹਦੇ ਵਿੱਚ ਨਹੀਂ ਛੱਡਿਆ ਜਾਂਦਾ ਕਿਸੇ ਮੋਟਰ ਨਾਲ ਜਾਂ ਕਿਸੇ ਟੂਟੀ ਨਾਲ। ਆਟੋਮੈਟਿਕ ਇੱਥੇ ਸਾਰਾ ਪਾਣੀ ਆਪਣੇ ਆਪ ਆਉਂਦਾ। ਸਭ ਤੋਂ ਪਹਿਲੀ ਸੇਵਾ ਇੱਥੇ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ ਇਸ ਸਰੋਵਰ ਦੀ। ਇਹ ਕਹਾਣੀ ਹੈ ਜੀ। ਇੱਧਰ ਤਪ ਸਥਾਨ ਬਣਿਆ ਹੋਇਆ ਬਾਬਾ ਜੀ ਦਾ, ਦੇਖੋ। ਸੰਗਤ ਜੀ, ਨਾਨਕਸਰ ਗੁਰਦੁਆਰਾ ਹਜੂਰ ਸਾਹਿਬ ਦੀ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਦੁਆਰਾ ਇਹ, ਉਹਨਾਂ ਦੇ ਨਾਂ ਤੇ ਬਣਿਆ ਹੋਇਆ। ਚੈੱਕ ਕਰੋ ਇੱਧਰ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ। ਦੇਖੋ।
ਮੰਤਰ ਸਾਹਿਬ ਦਾ ਜਾਪ ਕਰੇ, ਅਰਦਾਸ ਬੇਨਤੀ ਕਰਵਾਵੇ, ਸਤਿਗੁਰੂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਇਸ ਸਰੋਵਰ ਵਿੱਚ ਜਲ ਬਾਹਰੋਂ ਨਹੀਂ ਪਾਇਆ ਜਾਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ ਜਲ ਦੀਆਂ ਲਹਿਰਾਂ ਧਰਤੀ ਚੋਂ ਹੀ ਵਹਿ ਰਹੀਆਂ ਹਨ। ਸਰੋਵਰ ਦੇ ਦਰਬਾਰ ਸਾਹਿਬ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਨਿਧਾਨ ਸਿੰਘ ਜੀ ਨੇ ਸੇਵਾ ਕਰਵਾਈ। ਉਹਨਾਂ ਤੋਂ ਬਾਅਦ ਸੰਤ ਬਾਬਾ ਸੀਸਾ ਸਿੰਘ ਜੀ ਨੇ ਸੇਵਾ ਕਰਵਾਈ। ਹੁਣ ਦੇ ਮੌਜੂਦਾ ਮੁਖੀ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਲੰਗਰ ਸਾਹਿਬ ਵਾਲੀ ਸੇਵਾ ਕਰਵਾ ਰਹੇ ਹਨ। ਸੰਗਤਾਂ ਦੇ ਭਲੇ ਵਾਸਤੇ ਮਹਾਂਪੁਰਸ਼ਾਂ ਵੱਲੋਂ ਚੱਲ ਰਹੀ ਕਾਰ ਸੇਵਾ ਦੀ ਟੋਕਰੀ ਰੱਖੀ ਹਨ। ਆਪਣੀਆਂ ਕਿਰਤ ਕਮਾਈਆਂ ਵਿੱਚੋਂ ਵੱਧ ਤੋਂ ਵੱਧ ਸੇਵਾ ਨੂੰ, ਗੁਰੂ ਘਰ ਦੇ ਪੱਖਿਆਂ ਦੀ ਸੇਵਾ ਨੂੰ, ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹਨ।
ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਦਿਆਂ ਹੋਇਆਂ ਆਪ ਜੀ ਨੂੰ ਬੇਰੀ ਸਾਹਿਬ ਦੇ ਦਰਸ਼ਨ ਹੋਣਗੇ। ਇਸ ਬੇਰੀ ਸਾਹਿਬ ਵਿਠਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਿਦਰ ਸਾਹਿਬ ਨੂੰ ਜਾਂਦਿਆਂ ਹੋਇਆਂ ਨੌ ਦਿਨ ਤੇ ਨੌ ਘੜੀਆਂ ਬਿਰਾਜਮਾਨ ਹੋਏ ਸਨ। ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਇੱਥੇ ਜਲ ਦੀ ਬਹੁਤ ਘਾਟ ਹੈ, ਜਲ ਕਿਤੇ ਨਜ਼ਰ ਨਹੀਂ ਆ ਰਿਹਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੁਕਮ ਲਾਇਆ, ਭਾਈ ਰਬਾਬ ਵਜਾਓ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ, ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਲ ਬਹੁਤ ਮਿੱਠਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਰਮਾਇਆ ਕਿ ਧਰਤੀ ਦੇਵਤਿਆਂ ਦੀ ਧਰਤੀ ਹੈ, ਇਸ ਕਰਕੇ ਜਲ ਮਿੱਠਾ ਹੈ। ਸਤਿਗੁਰੂ ਬਚਨ ਬੜਾ ਛਕਾ ਰਹੇ ਸਨ। ਇੰਨੇ ਨੂੰ ਇੱਕ ਕੋਹੜੀ ਨੇ ਆਣ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਸਮਰੱਥ ਹੋ, ਮੇਰੇ ਵੀ ਦੁੱਖ ਦੂਰ ਕਰੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਕੋਹੜੀ ਨੂੰ ਸੋਮੇ ਤੋਂ ਇਸ਼ਨਾਨ ਕਰਵਾਇਆ, ਜਲ ਛਕਾਇਆ ਤੇ ਕੋਹੜੀ ਦਾ ਕੋਹੜ ਦੂਰ ਕੀਤਾ। ਕੋਹੜੀ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਿਸ ਤਰ੍ਹਾਂ ਮੇਰੇ ਦੁੱਖ ਦੂਰ ਕੀਤੇ ਹਨ, ਇਸੇ ਤਰ੍ਹਾਂ ਇੱਥੇ ਵੀ ਆਉਣ ਵਾਲੀਆਂ ਸੰਗਤਾਂ ਦੇ ਦੁੱਖ ਦੂਰ ਹੋਇਆ ਕਰਨ। ਸੋਮੇ ਨੂੰ ਸਰੋਵਰ ਦਾ ਵਰ ਬਖਸ਼ੋ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਹੋਰ ਵੀ ਵਰ ਬਖਸ਼।
ਆਹ ਚੀਜ਼ਾਂ ਬਣੀਆਂ ਇੱਥੇ ਦੇਖੋ। ਗੁਰਦੁਆਰਾ ਨਾਨਕਸਰ ਹੈ ਜੀ ਇੱਥੇ ਹਜ਼ੂਰ ਸਾਹਿਬ ਦੀ ਧਰਤੀ ਤੇ, ਉੱਥੇ ਬਣੀਆਂ ਇਹ ਚੀਜ਼ਾਂ ਸਾਰੀਆਂ। ਹਜ਼ੂਰ ਸਾਹਿਬ ਦੀ ਧਰਤੀ ਤੇ ਖੜ੍ਹੇ ਆ ਨਾਨਕਸਰ ਗੁਰਦੁਆਰੇ ਦੇ ਵਿੱਚ। ਬਹੁਤ ਵਧੀਆ ਲੱਗਿਆ ਇੱਥੇ, ਹਨਾ? ਸਰੋਵਰ ਵੀ ਬਣਿਆ ਹੋਇਆ, ਇਸ਼ਨਾਨ ਵੀ ਕਰਿਆ ਸੰਗਤਾਂ ਨੇ ਤੇ ਸਕੂਨ ਹੈ। ਕਿਉਂ ਬਾਈ?
ਬਹੁਤ, ਬਹੁਤ।
ਠੀਕ ਹੈ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ।
ਠੀਕ ਠਾਕ ਹੋ?
ਵਧੀਆ, ਵਧੀਆ।
ਸਿਹਤਾਂ ਠੀਕ ਨੇ? ਹੱਡ ਪੈਰ ਤਾਂ ਨਹੀਂ ਦੁਖ ਰਿਹਾ ਕੋਈ?